ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ Rinka, ਆ ਗਿਆ Rinka, ਆ ਗਿਆ Rinka, ਆ ਗਿਆ Rinka. Rinke ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਜੈ ਸੱਚਿਦਾਨੰਦ ਜੀ।
ਆਈ ਨਹੀਂ ਗਏ। ਹੈਲੋ, ਸਿਰ ਮੱਥਾ ਟੇਕ
ਜੈ ਸੱਚਿਦਾਨੰਦ।
ਯਾਰ ਸਾਡੀ ਫੋਟੋ, ਹਾਂਜੀ,
ਮੇਰੀ ਫੋਟੋ ਰਾਤੀ ਚੰਗੀ ਨਹੀਂ ਆਈ।
ਲੈ ਲਓ, ਆਇਓ ਆਇਓ।
ਲੈ ਭਰਾ ਮੇਰੀ ਮਾਂ ਦੀ।
ਹਾਂ, ਨਿਊਜ਼ ਵਾਲੀ ਫੋਟੋ
ਲਾਓ ਭਾਈ, ਨਹੀਂ ਲੱਗ ਲੱਗ।
ਠੀਕ ਹੈ, ਕਰ ਲਓ ਜੀ।
ਹਾਂ,
Indian National Congress ਜਿੰਦਾਬਾਦ, ਜਿੰਦਾਬਾਦ। ਹੈ। Indian National Congress ਜਿੰਦਾਬਾਦ। Indian National Congress ਜਿੰਦਾਬਾਦ। ਹਮ ਸਾਥ ਮੱਲੇ ਦਾ ਮੁੰਡਾ ਪਾਉਣ ਵਾਲਿਓ,
ਧੰਨਵਾਦ।
ਉਧਰ ਬੋਲ।
आइए, आपका
इंतजार था,
देर लगी आने में तुमको, शुक्र है फिर भी
आए तो। ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ। ਅਸ਼ਵਨੀ ਪੱਪੂ
ਜਿੰਦਾਬਾਦ।
Rinke ਭਾਈ ਨਮਸਤੇ। ਹਾਂ, ਨਾਲ ਨਾਲ ਹੋਈ, ਨਾਲ ਨਾਲ ਹੋਈ, ਨਾਲ ਨਾਲ ਹੋਈ। ਬੋਲੋ ਜੀ, ਆਵਾਜ਼ ਦੇ। ਚਲੋ ਠੀਕ ਹੈ।
Indian National Congress, Indian National Congress Rinke ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਜਿੰਦਾਬਾਦ।
Rinke ਤੇਰੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਇੱਕ ਦੋ ਤਿੰਨ ਚਾਰ।
ਕਿ ਤੇਰੀ ਜੈ ਜੈਕਾਰ। ਇੱਕ ਦੋ ਤਿੰਨ ਚਾਰ,
Rinke ਤੇਰੀ ਜੈ ਜੈਕਾਰ।
ਹਾਂਜੀ ਭਾਜੀ, ਸ਼ੁਰੂ ਜੇ, ਨਾਰਾ ਲਾਓ ਜੇ।
Rinka ਕੌਂਸਲਰ ਜਿੰਦਾਬਾਦ, Rinka ਕੌਂਸਲਰ ਜਿੰਦਾਬਾਦ। ਰਿੰਕੇ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਸੁੱਕੀ ਤਿੱਖੀ ਰਹਿਣ ਨੀ ਦੇਣੀ, ਨੱਕ ਤੇ ਮੱਖੀ ਬਹਿਣ ਨੀ ਦੇਣੀ। ਆ ਗਿਆ Rinka, ਆ ਗਿਆ Rinka, ਆ ਗਿਆ Rinka, ਆ ਗਿਆ Rinka. ਰਿੰਕੇ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। Indian National Congress ਜਿੰਦਾਬਾਦ, Indian National Congress ਜਿੰਦਾਬਾਦ। Ashwani Babbu ਜਿੰਦਾਬਾਦ।
ਸਾਰੇ ਸ਼ੋਰ ਕਰ
Indian National Congress Indian National Congress Ashwani Kumar Babbu Ashwani Kumar Babbu.
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜੀ, ਆਪਣਾ ਨਾਮ ਦੱਸੋ ਅੱਜ ਦੇ ਬਾਰੇ।
Sandeep Sharma Rinka, Sandeep Sharma Rinka, councillor ward number ਸੋਲਾਂ, Batala road, new Jawahar Nagar, Boardwala Shivala.
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਜੀ? ਉਹ ਲੋਕਾਂ ਕੋਲ ਬਹੁਮਤ ਪਾ ਕੇ ਜਿਹੜੀ ਤੁਹਾਨੂੰ ਵੋਟ ਪਾ ਕੇ ਜਿਤਾਇਆ ਗਿਆ ਹੈ।
ਤੁਸੀਂ ਪਿਛਲੇ ਦਸ ਬਾਰਾਂ ਦਿਨ ਤੋਂ ਮੇਰੇ ਨਾਲ ਰੂਟੀਨ ਨਾਲ ਰੋਜ਼ ਆ ਰਹੇ ਹੋ।
ਹੂੰ ਹੂੰ
ਤੁਸੀਂ ਵੇਖਿਆ ਹੈ ਕਿ ਇਹ ਜਿਹੜਾ ਇਲੈਕਸ਼ਨ ਹੋਇਆ ਨਾ, ਇਹ ਵਾਰਡ ਨੰਬਰ ਸੋਲਾਂ ਦਾ, ਇਹ ਇਕੱਲੇ ਇੱਕ ਰਿੰਕੇ ਦਾ ਇਲੈਕਸ਼ਨ ਨਹੀਂ ਹੋਇਆ, ਇਹ ਛਿਆਨਵੇਂ ਸੌ ਰਿੰਕੇ ਦਾ ਇਲੈਕਸ਼ਨ ਹੋਇਆ ਤੇ ਹਰ ਇੱਕ ਬੰਦੇ ਨੇ ਆਪਣੀ ਇਲੈਕਸ਼ਨ ਆਪ ਲੜੀ ਹੈ।
ਹੂੰ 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 ਹੂੰ
ਮੈਨੂੰ ਕਿਸੇ ਗੱਲ ਦਾ ਕੋਈ ਪਤਾ ਹੀ ਨਹੀਂ ਜੀ ਇਲੈਕਸ਼ਨ ਹੋਈ ਕਿੱਥੇ ਤੇ ਕਦੋਂ ਆਪਾਂ ਜਿੱਤ ਗਏ ਆ। ਜਿੱਤ ਦੇ ਲੋਕਾਂ ਨੇ ਆਪਣਾ ਫਤਵਾ ਪਹਿਲੇ ਦਿਨ ਹੀ ਆਪਣਾ ਵਿਖਾਤਾ ਸੀ। ਬੋਰਡ ਵਾਲੇ ਸ਼ਿਵਾਲੇ ਜਿਹੜਾ ਮੇਰਾ ਦਫ਼ਤਰ ਆ, ਉੱਥੇ ਇਕੱਠੇ ਹੋ ਕੇ ਅਸੀਂ ਰਿੰਕੇ ਤੇਰੇ ਨਾਲ ਆ ਔਰ Rinka ਉਹਨਾਂ ਦੇ ਨਾਲ ਹੈ।
ਹੂੰ
ਇਹ ਹੁਣ ਕੋਈ ਜ਼ਿਆਦਾ ਦੱਸਣ ਦੀ ਲੋੜ ਹੀ ਨਹੀਂ ਕਿ ਲੋਕਾਂ ਨੂੰ। ਤੇ ਜਾਂ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਆਪਣੀ ਵਾਰਡ ਵਾਸੀਆਂ ਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ, ਮਾਣ, ਸਤਿਕਾਰ ਦਿੱਤਾ।
ਹੂੰ ਹੂੰ
ਹੋਰ ਸਰ, ਤੁਸੀਂ ਵਾਰਡ ਵਾਸੀਆਂ ਵਾਸਤੇ ਹੁਣ ਮਤਲਬ ਸਭ ਤੋਂ ਪਹਿਲਾਂ ਕਿਹੜਾ ਕਾਰਜ ਕਰਨਾ ਚਾਹੋਗੇ?
ਦੇਖੋ, ਵਾਰਡ ਦੇ ਜਿਹੜੇ ਕੋਈ ਕੰਮ ਰੁਕੇ ਨੇ ਨਾ, ਪਿਛਲੇ ਪੰਜ ਛੇ ਮਹੀਨੇ ਤੋਂ ਜ਼ਿਆਦਾ ਰੁਕੇ ਨੇ। ਇੱਕ ਗੋਕਲ ਵਿਹਾਰ ਪੰਜ ਨੰਬਰ ਗਲੀ ਦੇ ਬਾਹਰ ਟਿਊਬਵੈੱਲ ਬੰਦ ਪਿਆ, ਜਿਹੜੀ ਕਿ ਉੱਥੇ ਲੋਕਾਂ ਨੂੰ ਬਹੁਤ ਵੱਡੀ ਪਾਣੀ ਦੀ ਪ੍ਰੋਬਲਮ ਆ ਰਹੀ ਹੈ।
ਹਾਂਜੀ।
ਸਭ ਤੋਂ ਪਹਿਲੇ ਕਾਂਗਰਸ ਪਾਰਟੀ ਦੇ ਮੇਅਰ ਬਣਦਿਆਂ ਹੀ ਜਿੱਦਣ ਹਾਊਸ ਸਥਾਪਿਤ ਹੋਣਾ, ਮੈਂ ਸਭ ਤੋਂ ਪਹਿਲੇ ਉੱਥੇ ਇੱਕ ਟਿਊਬਵੈੱਲ ਲਵਾ ਕੇ ਦੇਣਾ। ਤੇ ਜਿਹੜੀ ਗੰਦੇ ਪਾਣੀ ਦੀ ਜਾਂ ਸੀਵਰੇਜ ਦੀ ਸਮੱਸਿਆ, ਜੋ ਕਿ ਲੋਕ ਪਿਛਲੇ ਛੇ ਅੱਠ ਮਹੀਨੇ ਤੋਂ ਵਿਚਾਰੇ ਪਰੇਸ਼ਾਨ ਨੇ। ਮੈਨੂੰ ਕੱਲ੍ਹ ਕਿਸੇ ਮੈਂ ਗਲੀਆਂ 'ਚ ਗਿਆ, ਭਾਜੀ ਸਾਡਾ ਹੁਣ ਤੁਸੀਂ ਜਿੱਤ ਗਏ ਜੇ ਸਾਡਾ, ਅੱਜ ਵੀ ਸਵੇਰੇ ਮੈਨੂੰ ਫੋਨ ਆ ਗਿਆ, ਭਾਜੀ ਹੁਣ ਤੁਸੀਂ ਜਿੱਤ ਗਏ ਜੇ, ਜਿਸ ਤਰ੍ਹਾਂ ਸਾਡੇ ਪਹਿਲੇ ਕੰਮ ਕਰਦੇ ਸੋ ਉਸ ਤਰ੍ਹਾਂ ਹੀ ਸਾਡੇ ਕੰਮ ਕਰਕੇ ਸਾਨੂੰ ਗੰਦੇ ਪਾਣੀ ਤੋਂ ਨਿਜਾਤ ਦਿਵਾਓ।
ਹੂੰ।
ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਜਲਦੀ ਦੋ ਚਾਰ ਦਿਨਾਂ ਦੇ ਵਿੱਚ ਸਾਰਾ ਸਿਸਟਮ, ਜਿਸ ਤਰ੍ਹਾਂ ਅਫਸਰਸ਼ਾਹੀ ਹੈਵੀ ਸੀ ਕਾਰਪੋਰੇਸ਼ਨ ਦੇ ਦਫ਼ਤਰਾਂ ਦੇ ਵਿੱਚ, ਉਹਨਾਂ ਤੇ ਨਕੇਲ ਪੈ ਗਈ ਆ। ਆਪਾਂ ਕੱਲ੍ਹ ਪਰਸੋਂ ਤੋਂ ਕਾਰਪੋਰੇਸ਼ਨ ਜਾਣਾ ਸ਼ੁਰੂ ਹੋ ਜਾਣਾ। ਉਹ ਜਿਸ ਤਰ੍ਹਾਂ ਤੁਹਾਡੇ ਪਹਿਲੇ ਕੰਮ ਕਰਦੇ ਸੀ, ਉਸ ਤੋਂ ਡਬਲ ਸਪੀਡ ਨਾਲ ਉਹ ਕੰਮ।
ਜਿੱਦਾਂ ਅ, ਰਿੰ- ਰਿੰਕੇ ਭਾਜੀ, ਤੁਸੀਂ ਚੋਣਾਂ ਜਿੱਤੇ ਹੋ, ਬਹੁਮਤ ਨਾਲ ਹਾਸਲ ਹੋਈ ਹੈ ਜਿੱਤ, ਦਬਾਅ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਕੋਈ ਕਿਸ ਤਰ੍ਹਾਂ ਦਾ, ਇਸ ਤਰ੍ਹਾਂ ਦੀ ਕੋਈ ਗਲਤ ਨਹੀਂ ਆਏਗੀ, ਹੁਣ ਤੇ ਜਿੱਤ ਗਏ ਹੋ ਤੁਸੀਂ।
ਦੇਖੋ, ਤੁਹਾਨੂੰ ਕੱਲ੍ਹ ਵੀ ਲੋਕਾਂ ਨੇ ਵਿਖਾਤਾ,
ਹੂੰ ਹੂੰ
ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਇਹ ਰਿੰਕੇ ਨੂੰ ਇਹਨਾਂ ਦੱਬਣ ਨਹੀਂ ਦਿੱਤਾ।
ਹੂੰ
ਇਹ ਛਿਆਨਵੇਂ ਸੌ Rinka ਖੜਾ ਸੀ ਤੇ ਛਿਆਨਵੇਂ ਸੌ ਰਿੰਕੇ ਨੂੰ ਦੱਬਣ ਲਈ ਬੜਾ ਵੱਡਾ ਕਲੇਜਾ ਚਾਹੀਦਾ।
ਹੂੰ
ਔਰ ਸਰਕਾਰਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਪਈ ਹੈ, ਕਿਉਂਕਿ ਇੱਕ ਕੈਬਨਿਟ ਮਿਨਿਸਟਰ ਆ ਕੇ ਇੱਕ ਛੋਟੀ ਇਲੈਕਸ਼ਨ ਜਿਹੜੀ ਮਹੱਲੇਦਾਰੀ ਦੀ ਇਲੈਕਸ਼ਨ ਹੁੰਦੀ ਆ, ਉਹਦੇ ਵਿੱਚ ਡੋਰ ਟੂ ਡੋਰ ਕਰਨ ਦਿਆ ਤੇ ਰਿੰਕੇ ਦੇ ਨਾਲ ਪੰਜ ਸੌ ਬੰਦਾ ਖੜਾ, ਇੱਕ ਕੈਬਨਿਟ ਮਿਨਿਸਟਰ ਅੱਠਾਂ ਦਸ ਬੰਦਿਆਂ ਨਾਲ ਡੋਰ ਟੂ ਡੋਰ ਕਰਨ ਦਿਆ। ਤੁਸੀਂ ਸਰਕਾਰ ਦਾ ਤੇ ਸਾਡਾ ਦੋਵਾਂ ਦਾ ਵੇਖ ਹੀ ਲਿੱਤਾ ਕਿ ਤੁਸੀਂ ਲੋਕਤੰਤਰ ਦਾ ਇੱਕ ਸਤੰਭ ਜੇ, ਤੁਸੀਂ ਲੋਕਾਂ ਨੂੰ ਦੱਸ ਦੱਸਣ ਯੋਗ ਜੇ ਕਿ ਇਹ ਵਾਰਡ ਦੇ ਵਿੱਚ ਜਦੋਂ ਇੱਕ ਕੈਬਨਿਟ ਮਿਨਿਸਟਰ ਆ ਗਏ, ਪਿੱਛੇ ਪੁਲਿਸ ਪ੍ਰਸ਼ਾਸਨ ਨੂੰ ਡੰਡਾ ਚੜਾ ਕੇ ਰਿੰਕੇ ਨੂੰ ਦੱਬਣ ਨੂੰ ਫਿਰਦੇ ਸੀ ਤੇ ਛਿਆਨਵੇਂ ਸੌ Rinka ਖੜਾ ਹੋ ਗਿਆ। ਉਹਨਾਂ ਕਿਹਾ, ਪ੍ਰਧਾਨ ਜੀ, ਤੁਹਾਨੂੰ ਨਹੀਂ ਕਿਸੇ ਕੋਲ ਦੱਬਣ ਦੀ ਲੋੜ, ਅਸੀਂ ਤੁਹਾਡੇ ਨਾਲ ਆ। ਫਿਰ ਗੱਲ ਉੱਥੇ ਆ ਗਈ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ? ਇਹ Rinka ਦੱਬਣ ਦਿਆਂ ਦੱਬਿਆ ਨਹੀਂ ਜਾਣਾ। ਇਹ ਹੋਰ ਜਿਸ ਤਰ੍ਹਾਂ ਕੋਇਲਾ ਖਾਨ ਚੋਂ ਨਿਕਲਦਾ ਨਾ, ਉਸ ਤਰ੍ਹਾਂ ਹੀ Rinka ਹੀਰਾ ਬਣ ਕੇ ਨਿਕਲਿਆ ਤੇ ਅੱਗੇ ਨਾਲੋਂ ਵੱਧ ਕੰਮ ਕਰੇਗਾ ਵਾਰਡ ਵਾਸੀਆਂ ਦਾ ਔਰ ਆਪਣੀ ਜਿੰਦ ਜਾਨ ਲਾ ਦੇਗਾ ਇਹਨਾਂ ਪਿੱਛੇ। ਜੋ ਇਹਨਾਂ ਨੇ ਮੈਨੂੰ ਦਸਾਂ ਦਿਨਾਂ ਦਾ ਪਿਆਰ ਦਿੱਤਾ ਨਾ, ਮੈਂ Rinka ਕੱਲੇ ਕੱਲੇ ਬੰਦੇ ਵਾਸਤੇ ਮੇਰੀ ਜਾਨ ਵੀ ਕੋਈ ਮੰਗੇਗਾ, ਜਾਨ ਵੀ ਕੱਢ ਕੇ ਰੱਖ ਦਿਆਂਗਾ।
ਰਿੰਕੇ ਤੁਹਾਡੇ
Rinka councillor ਜਿੰਦਾਬਾਦ, Rinka councillor.
ਤਿੰਨ ਸਾਲਾਂ ਤੋਂ ਲੋਕਾਂ ਦੇ ਕਾਫੀ ਕੰਮ ਜਿਹੜੇ ਰੁਕੇ ਆ, ਕਾਰਪੋਰੇਸ਼ਨ ਨਹੀਂ ਸੀ ਬਣੀ, ਹੁਣ ਅ, ਜ਼ਿੰਮੇਵਾਰੀ ਫਿਰ ਮਿਲ ਗਈ, ਕੰਮ ਕਰਨੇ ਸ਼ੁਰੂ ਹੋ। ਸੂਚੀ ਕਿਹੜੀ ਕਿਹੜੀ ਤਿਆਰ ਕੀਤੀ ਗਈ ਕੰਮਾਂ ਦੀ?
ਸੂਚੀ ਮੈਂ ਤੁਹਾਨੂੰ ਦੱਸਦਾ, ਸਭ ਤੋਂ ਪਹਿਲੇ ਜਿਹੜਾ ਸੀਵਰ ਪ੍ਰਣਾਲੀ ਤੇ ਗੰਦਾ ਪਾਣੀ ਆ ਰਿਹਾ ਲੋਕਾਂ ਨੂੰ, ਛੋਟੀ ਛੋਟੀ ਪ੍ਰੋਬਲਮਸ ਆ ਸਟਰੀਟ ਲਾਈਟਸ ਦੀ ਜਾਂ ਜੋ ਵੀ ਮੁਸ਼ਕਲ ਆ ਰਹੀ ਲੋਕਾਂ ਨੂੰ, ਇਹ ਤਾਂ ਸਮਝੋ ਇਹਨਾਂ ਦੇ ਸ਼ੁਰੂ ਹੋ ਗਏ, ਕੱਲ ਪਰਸੋਂ ਤੋਂ ਹੋ ਗਏ। ਜਿਹੜੇ ਮੇਜਰ ਕੰਮ ਨਾ, ਕੋਈ ਟਿਊਬਵੈੱਲ ਟਾਵਲ ਲੱਗਣਾ, ਉਹ ਇੱਕ ਦੋ ਮਹੀਨੇ ਦੇ ਵਿੱਚ ਵਿੱਚ, ਅੱਗੇ ਕਾਉਂਸਲਰ ਟਰਮ ਦੇ ਵਿੱਚ ਮੈਂ ਪੰਜ ਟਿਊਬਵੈੱਲ ਲਵਾਏ ਸੀ ਤੇ ਹੁਣ ਮੈਂ ਫੇਰ ਵਾਰਡ ਦੇ ਵਿੱਚ ਪੰਜ ਸੱਤ ਟਿਊਬਵੈੱਲ ਲਵਾ ਕੇ ਮੈਂ ਘਰ ਘਰ ਪਾਣੀ ਪਹੁੰਚਾ ਦਿਆਂਗਾ।
ਵਾਰਡ ਦੇ ਲੋਕਾਂ ਨੂੰ ਕੀ ਮੈਸੇਜ ਦਵੋਗੇ ਹੁਣ?
ਵਾਰਡ ਦੇ ਲੋਕਾਂ ਨੂੰ ਮੈਂ ਮੈਸੇਜ ਇਹੋ ਦੇਣਾ ਚਾਹੂੰਗਾ, ਇਹ ਜਿਹੜੀ ਮੇਰੀ ਨੌਜਵਾਨ, ਮੇਰੇ ਬਜ਼ੁਰਗ ਸਾਥੀ, ਜਿਹੜੇ ਮੇਰੇ ਸਾਰੇ ਵਾਰਡ ਵਾਸੀ ਜਿੰਨਾ ਪਿਆਰ ਕਰਦੇ ਨੇ ਨਾ ਮੈਨੂੰ, ਉਸ ਤੋਂ ਮੈਂ ਸ਼ਾਇਦ ਕਦੀ ਸੋਚਿਆ ਨਹੀਂ ਸੀ ਕਿ ਇੰਨਾ ਪਿਆਰ ਰਿੰਕੇ ਤੈਨੂੰ ਲੋਕੀ ਕਰਦੇ ਨੇ। ਔਰ ਮੈਂ ਇਸ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਰਿਣੀ ਆ ਔਰ ਰਿਣੀ ਰਵਾਂਗਾ। ਬਸ ਮੈਂ ਇਹਨਾਂ ਨੌਜਵਾਨਾਂ ਨੂੰ ਇਹੋ ਕਵਾਂਗਾ ਕਿ ਨਸ਼ੇ ਤੋਂ ਦੂਰ ਰਹਿਣਾ, ਕਿਸੇ ਵੀ ਗਲਤ ਕੰਮ ਦੇ ਵਿੱਚ Rinka ਜਿਹੜੇ ਵਾਰਡ ਦੇ ਵਿੱਚ ਕੋਈ ਗਲਤ ਕੰਮ ਕਰਦੇ ਨੇ, ਮੈਨੂੰ ਪਤਾ ਹੈ, ਮੈਨੂੰ ਪਤਾ ਉਹ ਕੀ ਕੀ ਕਰਦੇ ਨੇ, ਉਹਨਾਂ ਦੀਆਂ ਮੈਂ ਨਾ ਉਹ ਪਤਾਲ 'ਚ ਵੀ ਲੁੱਕ ਜਾਣਗੇ ਨਾ, ਮੈਂ ਉੱਥੋਂ ਵੀ ਉਹਨਾਂ ਨੂੰ ਕੱਢ ਲਿਆਵਾਂਗਾ। ਇਹ ਮੇਰੀ ਉਹਨਾਂ ਨੂੰ ਵਾਰਨਿੰਗ ਹੈ, ਇਹ ਕੋਈ ਮੇਰਾ ਮੈਸੇਜ ਹੈ ਉਹਨਾਂ ਨੂੰ ਸਿੱਧਾ ਸਿੱਧਾ। ਮੈਂ ਕੋਈ ਡਰ ਕੇ ਨਹੀਂ ਕਿਸੇ ਤੋਂ ਕਹਿਣ ਦਿਆ, ਉਹ ਆਪਣੀ ਤਿਆਰੀ ਕਰ ਲੈਣ।
ਜਾਂ ਉਹ ਜੇਲ੍ਹ ਦੇ ਪਿੱਛੇ ਹੋਣਗੇ ਜਾਂ ਮੇਰੀ ਵਾਰਡ ਚੋਂ ਘਰ ਛੱਡ ਕੇ ਜਾਣਗੇ।
ਲੋਕਾਂ ਵੱਲੋਂ ਭਾਰੀ ਬਹੁਮਤ ਨਾਲ ਜਿਤਾਇਆ ਗਿਆ, ਪਾਰਟੀ ਵੱਲੋਂ ਵੀ ਅਨੁਮਾਨ ਜਤਾਇਆ ਜਾ ਸਕਦਾ ਜਾ ਰਿਹਾ ਕਿ ਵੱਡੀ ਜ਼ਿੰਮੇਵਾਰੀ ਜਿਹੜੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲ ਸਕਦੀ ਹੈ।
ਦੇਖੋ, ਪਾਰਟੀ ਹਾਈ ਕਮਾਂਡ ਜਿੱਥੇ ਮੇਰੀ ਡਿਊਟੀ ਲਵਾਏਗੀ, ਮੈਂ ਤਨਦੇਹੀ ਨਾਲ ਨਿਭਾਵਾਂਗਾ ਔਰ ਅੱਗੇ ਵੀ ਪਾਰਟੀ ਦਾ ਇੱਕ ਸਿਪਾਹੀ ਸਾਂ ਤੇ ਕਾਂਗਰਸ ਪਾਰਟੀ ਦਾ ਹੀ ਸਿਪਾਹੀ ਰਹਿਣਾ।